ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਮੇਰੀ YouTube family ਜਿਹੜੀ ਆ ਸਾਰੇ ਰਾਜੀ ਖੁਸ਼ੀ ਹੋਣਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਮੈਂ ਤੁਹਾਨੂੰ ਇੱਕ ਅਨਮੋਲ ਖਜ਼ਾਨਾ ਜਿਹੜਾ ਉਹ ਦਿਖਾਉਣ ਜਾ ਰਹੀ ਹਾਂ। ਤੁਸੀਂ ਇਹ ਦੇਖ ਸਕਦੇ ਆ, ਇਹ ਮੇਰੇ ਦਹੇਜ ਦੀਆਂ ਹੈਗੀਆਂ ਆ ਜੀ ਪੱਖੀਆਂ। ਤੁਸੀਂ ਦੇਖ ਸਕਦੇ ਆ, ਕਿਉਂਕਿ ਹੁਣ ਨਹੀਂ ਕੁੜੀਆਂ ਬਣਾਉਂਦੀਆਂ ਹੈਗੀਆਂ। ਬਹੁਤ ਹੀ ਸੋਹਣੀਆਂ ਆ। ਤੁਸੀਂ ਦੇਖ ਸਕਦੇ ਕਿੰਨਾ ਪਿਆਰੀਆਂ ਬਣੀਆਂ ਹੋਈਆਂ ਆ ਪੱਖੀਆਂ। ਤੁਸੀਂ ਦੇਖੋਗੇ ਕਿੰਨਾ ਸੋਹਣਾ ਇਹਨਾਂ ਦੇ ਵਿੱਚ ਆਪਾਂ ਜਿਹੜੀ ਉੱਨ ਯੂਜ਼ ਕਰਕੇ ਬਣਾਈ ਆ। ਧਾਗੇ ਦੀਆਂ ਵੀ ਬਣੀਆਂ ਹੋਈਆਂ, ਉੱਨ ਦੀਆਂ ਬਣੀਆਂ ਹੋਈਆਂ। ਇਹਨਾਂ ਨੂੰ ਹਜੇ ਕੋਰਾਂ ਲਾ ਕੇ ਤੇ ਝਾਲਰ ਲਾਉਣ ਵਾਲੀ ਆ। ਇਹ ਮੇਰੇ ਤੋਂ ਲਗਾਈ ਨਹੀਂ ਗਈ ਹੈਗੀ ਮੁੜ ਕੇ, ਇਸ ਕਰਕੇ ਦੇਖ ਸਕਦੇ ਹੋ ਕਿੰਨੀਆਂ ਪਿਆਰੀਆਂ ਬਣੀਆਂ ਹੋਈਆਂ ਇਹ। ਤੇ ਇਹ ਧਾਗੇ ਦੀ ਬਣੀ ਹੋਈ ਆ, ਸਿਲਕੀ ਧਾਗੇ ਦੇ ਵਿੱਚ ਬਣੀ ਹੋਈ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹੜਾ ਆ ਉਹ ਆਪਾਂ ਡਿਜ਼ਾਈਨ ਬਣਾਇਆ ਹੋਇਆ ਆ। ਇਹ ਬਹੁਤ ਹੀ ਸੋਹਣੀਆਂ ਆ, ਤਕਰੀਬਨ ਅੱਜ ਤੋਂ ਕਾਫੀ ਦੇਰ ਪਹਿਲੋਂ ਦੀਆਂ ਬਣੀਆਂ ਹੋਈਆਂ ਆ, ਜਿਨ੍ਹਾਂ 'ਤੇ ਹਜੇ ਆ ਕੋਰਾਂ ਨਹੀਂ ਲੱਗੀਆਂ, ਝਾਲਰ ਨਹੀਂ ਲੱਗੀਆਂ। ਇਹ 20 ਕੁ ਸਾਲ ਪੁਰਾਣੀਆਂ, 20-21 ਸਾਲ। ਅਤੇ ਜਿਹੜੀਆਂ ਦੂਜੀਆਂ, ਇਹ ਮੇਰੀ ਮਦਰ ਇਨ ਲਾਅ ਦੀ ਆ, ਮੇਰੀ ਮੰਮੀ ਦੀ ਬਣੀ ਹੋਈ ਹੈ ਪੱਖੀ। ਇਹ 55 ਸਾਲ ਹੋ ਗਏ ਇਸ ਪੱਖੀ ਨੂੰ ਬਣੀ ਹੋਈ ਨੂੰ, ਦੇਖ ਸਕਦੇ ਹੋ। ਇਹ ਖਜ਼ਾਨਾ ਜਿਹੜਾ ਆਪਾਂ ਸਾਂਭ ਕੇ ਰੱਖਿਆ ਹੋਇਆ ਆ। ਇਹ ਵੀ ਮੇਰੀਆਂ ਹੀ ਪੱਖੀਆਂ ਬੁਣੀਆਂ ਹੋਈਆਂ। ਦੇਖ ਸਕਦੇ ਹੋ ਤੁਸੀਂ ਕਿੰਨੀ ਪਿਆਰੀ ਪੱਖੀ ਬਣੀ ਹੋਈ ਹੈ, ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ ਆ। ਇਹ ਅਨਮੋਲ ਖਜ਼ਾਨਾ ਆ। ਗਾਂਹ ਵਾਲੀ ਜਨਰੇਸ਼ਨ ਨੂੰ ਇਹਦੇ ਬਾਰੇ 'ਚ ਜ਼ਿਆਦਾ ਨਹੀਂ ਪਤਾ ਹੈਗਾ। ਦੇਖ ਸਕਦੇ ਤੁਸੀਂ। ਇਹ ਵੀ ਮੇਰੀ ਮੰਮੀ ਦੀ ਬੁਣੀ ਹੋਈ ਹੈ, ਮਦਰ ਇਨ ਲਾਅ ਦੀ, ਗੋਭੀ ਦੇ ਫੁੱਲਾਂ ਦੀ।
ਹਾਂਜੀ ਜੀ, ਉਸ ਤੋਂ ਗਾਂਹ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦਿਖਾਉਣ ਚੱਲੀ ਹਾਂ ਮੈਂ ਤੁਹਾਨੂੰ, ਇਹ ਹੈਗੀਆਂ ਜੀ ਦਰੀਆਂ, ਹੱਥ ਦੇ ਨਾਲ ਬੁਣੀਆਂ ਹੋਈਆਂ ਦਰੀਆਂ। ਇਹਦੇ ਉੱਤੇ ਗੁੱਲ ਪਾਏ ਹੋਏ ਆ, ਦੇਖ ਸਕਦੇ ਹੋ ਕਿੰਨਾ ਪਿਆਰੀਆਂ ਬਣੀਆਂ ਹੋਈਆਂ ਦਰੀਆਂ। ਫੁੱਲ ਮੰਜੇ ਦੀ ਵੈਸੇ ਦਰੀ ਆ, ਫੋਲਡ ਕਰਕੇ ਰੱਖੀ ਹੋਈ ਇਸ ਕਰਕੇ। ਇਹ ਜੀ ਅਨਮੋਲ ਖਜ਼ਾਨਾ ਆ, ਹੁਣ ਬਹੁਤ ਘੱਟ ਬਣ ਰਹੀਆਂ। ਇਹ ਛੋਟੇ ਗੁੱਲਾਂ ਦੀ ਆ, ਇਹ 'ਤੇ ਵੱਡੇ ਗੁੱਲ ਪਾਏ ਹੋਏ ਆ, ਦੇਖ ਸਕਦੇ ਹੋ। ਇਸ ਤੋਂ ਵੀ ਜਿਹੜੀ ਬਹੁਤ ਹੀ ਪਿਆਰੀ ਬੁਣੀ ਹੋਈ ਆ, ਇਹ ਮੇਰੀ ਮਦਰ ਇਨ ਲਾਅ ਦੀਆਂ ਬੁਣੀਆਂ ਹੋਈਆਂ ਹੱਥ ਦੇ ਨਾਲ। ਇਸ ਤੋਂ ਵੀ ਵਧੀਆ, ਇਹ ਵੀ ਬਹੁਤ ਵਧੀਆ ਮਿਹਨਤ ਇਹ 'ਤੇ ਬਹੁਤ ਵਧੀਆ ਜ਼ਿਆਦਾ ਆਉਂਦੀ ਆ। ਇਸ ਤੋਂ ਵਧੀਆ ਇੱਕ ਚੀਜ਼ ਹੋਰ ਦਿਖਾਉਂਦੀ ਆ, ਉਹ ਵੀ ਦਰੀ ਆ, ਬਹੁਤ ਜ਼ਿਆਦਾ ਵਧੀਆ ਬਣੀ ਹੋਈ ਆ। ਦੇਖ ਸਕਦੇ ਹੋ ਉੱਤੇ ਹਿਰਨ ਬਣਾਏ ਹੋਏ ਆ। ਇਹ ਅਨਮੋਲ ਖਜ਼ਾਨਾ ਆ ਜੀ, ਹਿਰਨ ਬਣੇ ਹੋਏ ਆ। ਬਾਰਡਰ ਬਹੁਤ ਸੋਹਣਾ ਦਰੀ ਦਾ ਬੁਣਿਆ ਜਾਂਦਾ ਸੀ। ਕਿੰਨੀ ਪਿਆਰੀ ਕਲਾਕਾਰੀ ਕੀਤੀ ਹੋਈ ਹੈ, ਦੇਖ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਹੀ ਪਸੰਦ ਆਉਣਗੀਆਂ, ਬਹੁਤ ਵਧੀਆ ਲੱਗੂਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਨਾ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।